ਪਟਿਆਲਾ ਪਹੁੰਚੇ ਸ਼ੇਰੇ ਪੰਜਾਬ ਦਲ ਦੇ ਮੁਖੀ ਜਥੇਦਾਰ ਬਲਦੇਵ ਸਿੰਘ ਵਡਾਲਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਇਸੇ ਦੌਰਾਨ ਉਹਨਾਂ ਨੇ ਦੱਸਿਆ ਕਿ ਪਿਛਲੇ ਪੰਜ ਸਾਲਾਂ ਤੋਂ ਗੁੰਮ ਹੋਏ ਤਿੰਨ ਸੌ ਅਠਾਈ ਸਰੂਪ ਦੇ ਦੇਸ਼ ਦੋਸ਼ੀਆਂ ਨੂੰ ਜਿਹੜਾ ਹੈ ਸਜ਼ਾ ਦਿਵਾਉਣ ਦੇ ਸੰਘਰਸ਼ ਕਰ ਰਹੇ ਹਾਂ।
ਹਾਂਜੀ ਬਾਬਾ ਜੀ, ਅੱਜ ਤੁਸੀਂ ਪ੍ਰੈਸ ਵਾਰਤਾ ਕਰ ਰਹੇ ਹੋ, ਮੁੱਦੇ ਕੀ ਆਪਣੇ ਏਜੰਡੇ ਕੀ ਆ, ਉਹ ਤੁਸੀਂ ਪਟਿਆਲੇ ਆਏ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਅਸੀਂ ਪਟਿਆਲੇ ਦੀਆਂ ਸਿੱਖ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਉੱਥੇ ਸਾਡੇ ਦਲ ਦੇ ਸੇਵਾਦਾਰ ਭਾਈ ਜਗਮਿੰਦਰ ਸਿੰਘ ਸਵਾਜਪੁਰ, ਜਿਨ੍ਹਾਂ ਦੇ ਅੱਜ ਘਰ 'ਚ ਸਾਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਜਿਹੜੇ ਸਾਡੇ ਮੁੱਦੇ ਨੇ, ਸਾਡੀ ਤੇ ਪੀੜਾ ਹੈ, ਸਾਡੀ ਦਰਦ ਆ, ਸਾਡਾ ਉਹ ਜਿਹਦੀ ਸੁਣਵਾਈ ਨਹੀਂ ਹੋ ਰਹੀ। ਤਿੰਨ ਸੌ ਅਠਾਈ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚੋਰੀ ਹੋਏ ਆ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਪੇ ਆ। ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ ਆ। ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਗੁਰੂ ਦੀ ਗੋਲਕ ਪਬਲਿਕ ਫੰਡਾਂ 'ਚ ਹੇਰਾਫੇਰੀ ਹੋਈ ਆ। ਇੱਕ ਸੌ ਪੱਚੀ ਪਾਵਨ ਸਰੂਪਾਂ ਦੀ ਬੇਅਦਬੀ ਹੋਈ। ਇਕਾਹਠ ਸਰੂਪ ਬਲੈਕ ਵਿੱਚ ਤਿਆਰ ਕੀਤੇ ਜਾਂਦੇ ਆ। ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹ ਜਾਂਦੇ ਆ। ਦਸ ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ, ਜਿਨ੍ਹਾਂ ਨੂੰ ਬਾਅਦ ਵਿੱਚ ਬਲੈਕ ਲਿਸਟ ਕੀਤਾ ਜਾਂਦਾ ਹੈ। ਦਸ ਲੱਖ ਦਾ ਗੈਰ ਕਾਨੂੰਨੀ ਸੀਏ ਲਾਇਆ ਜਾਂਦਾ ਗੁਰੂ ਦੀ ਗੋਲਕ ਦੇ ਬੋਝ ਬਣਦੇ ਆ, ਜਿਸ ਨੂੰ ਕਮਿਸ਼ਨ ਵੱਲੋਂ ਪਝੱਤਰ ਫੀਸਦੀ ਪੈਸੇ ਲੈ ਕੇ ਵਸੂਲ ਕਰਕੇ ਤੇ ਕਮੇਟੀ ਦੀ ਗੁਰੂ ਦੀ ਗੋਲਕ 'ਚ ਜਮ੍ਹਾਂ ਕਰਾਉਣ ਲਈ ਵੀ ਆਖਿਆ ਜਾਂਦਾ ਹੈ।